ਨੇ। ਪਰ ਅੱਜ ਤੁਹਾਨੂੰ ਇੱਕ ਅਜਿਹੇ ਪਰਿਵਾਰ ਦੇ ਨਾਲ ਮਿਲਾਨ ਜਾ ਰਹੇ ਹਾਂ ਜਿਸ ਦੀਆਂ ਤਿੰਨ ਪੀੜ੍ਹੀਆਂ ਇੱਕੋ ਛੱਤ ਦੇ ਥੱਲੇ ਰਹਿੰਦੀਆਂ ਨੇ ਅਤੇ ਇੱਕੋ ਚੁੱਲ੍ਹੇ ਤੇ ਰੋਟੀ ਪੱਕਦੀ ਹੈ ਅਤੇ ਜੀਰਾ ਦੇ ਪਿੰਡ ਮੀਹਾ ਸਿੰਘ ਵਾਲਾ ਦਾ ਇਹ ਵਸਨੀਕ ਇਹ ਪਰਿਵਾਰ ਜਿਸ ਦੇ ਵਿੱਚ ਕਿ ਕੁੱਲ 17 ਤੋਂ 18 ਪਰਿਵਾਰਕ ਮੈਂਬਰ ਹਨ ਅਤੇ ਇਹ ਪੂਰਾ ਪਰਿਵਾਰ ਪਿਛਲੇ ਲੰਬੇ ਸਮੇਂ ਤੋਂ ਇਕੱਠਾ ਹੀ ਰਹਿ ਰਿਹਾ ਹੈ।
India News Punjab ਦੇਖਦੇ ਹੋ, ਮੈਂ ਸਤੀਸ਼ ਵਿਜ। ਸੋ ਅੱਜ ਕੱਲ ਦਾ ਜੋ ਸਮਾਂ ਚੱਲਦਾ ਪਿਆ, ਮਾਹੌਲ ਚੱਲਦਾ ਪਿਆ, ਅੱਜ ਕੱਲ ਜਿਹੜਾ ਪਰਿਵਾਰਕ ਮੈਂਬਰਾਂ ਦਾ ਇਕੱਠੇ ਰਹਿਣਾ ਬਹੁਤ ਮੁਸ਼ਕਿਲ ਹੈ ਔਰ ਜ਼ਿਆਦਾਤਰ ਦੇਖਣ ਨੂੰ ਮਿਲਦਾ ਹੈ ਕਿ ਪਰਿਵਾਰ ਦੇ ਵਿੱਚ ਜਿਵੇਂ ਜਿਵੇਂ ਬੱਚੇ ਵੱਡੇ ਹੁੰਦੇ ਨੇ, ਜਵਾਨ ਹੁੰਦੇ ਨੇ, ਵਿਆਹ ਹੋ ਜਾਂਦੇ ਨੇ, ਤਾਂ ਉਸ ਤੋਂ ਬਾਅਦ ਅਲੱਗ ਰਹਿਣ ਦਾ ਜਿਹੜਾ ਕਲਚਰ ਚੱਲ ਪਿਆ, ਅਲੱਗ ਰਹਿਣਾ, ਮਾਪੇ ਤੋਂ ਬੱਚੇ ਅਲੱਗ ਰਹਿ ਰਹੇ ਨੇ, ਭਰਾਵਾਂ ਤੋਂ ਭਰਾ ਅਲੱਗ ਰਹਿ ਰਹੇ ਨੇ। ਲੇਕਿਨ ਅੱਜ ਇੱਕ ਅਜਿਹੇ ਪਰਿਵਾਰ ਦੇ ਨਾਲ ਤੁਹਾਨੂੰ ਮਿਲਾਨ ਜਾ ਰਹੇ ਹਾਂ ਜੋ ਕਿ ਪਿਛਲੇ ਲੰਮੇ ਸਮੇਂ ਤੋਂ ਪੀੜ੍ਹੀ ਦਰ ਪੀੜ੍ਹੀ ਇਕੱਠੇ ਹੀ ਰਹਿ ਰਿਹਾ ਔਰ ਇਕੱਠੇ ਰਹਿ ਕੇ ਆਪਣਾ ਗੁਜ਼ਾਰਾ ਕਰ ਰਿਹਾ। ਇੱਕੋ ਚੁੱਲ੍ਹੇ ਤੇ ਰੋਟੀ ਪੱਕਦੀ ਹੈ ਔਰ ਸਾਰਾ ਜਿਹੜਾ ਪਰਿਵਾਰ ਹੈ ਇੱਕੋ ਚੁੱਲ੍ਹੇ ਤੇ ਬੈਠ ਕੇ ਰੋਟੀ ਖਾਂਦਾ ਔਰ ਆਪਸ ਦੇ ਵਿੱਚ ਪੂਰੇ ਪਿਆਰ ਦੇ ਨਾਲ ਰਹਿ ਰਿਹਾ। ਅਸੀਂ ਇਸ ਟਾਈਮ ਉਸ ਪਰਿਵਾਰ ਦੇ ਵਿੱਚ ਮੌਜੂਦ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਇਹ ਪੂਰੇ ਪਰਿਵਾਰ ਦੀਆਂ। ਸਭ ਤੋਂ ਪਹਿਲਾਂ ਦਰਸ਼ਨ ਸਿੰਘ ਜੀ, ਤੁਹਾਡਾ ਇੰਡੀਆ ਨਿਊਜ਼ ਤੇ ਸਵਾਗਤ ਹੈ। ਇਹ ਤੁਹਾਡਾ ਐਡਾ ਵੱਡਾ ਪਰਿਵਾਰ ਹੈ ਔਰ ਤੁਸੀਂ ਸਾਰੇ ਇਕੱਠੇ ਰਹਿ ਰਹੇ ਹੋ। ਕਿੰਨੇ ਸਮੇਂ ਤੋਂ ਇਹ ਪਰਿਵਾਰ ਜਿਹੜਾ ਇਕੱਠਾ ਹੈ ਔਰ ਉਹ ਉਦੋਂ ਤੋਂ ਲੈ ਕੇ ਜਦੋਂ ਤੋਂ ਤੁਸੀਂ ਇਕੱਠੇ ਰਹਿ ਰਹੇ ਹੋ ਉਦੋਂ ਤੋਂ ਲੈ ਕੇ ਅੱਜ ਤੱਕ ਪਰਿਵਾਰ ਦੇ ਵਿੱਚ ਜਿਹੜੀ ਏਕਤਾ ਬਣਾਉਣ ਦੇ ਲਈ ਕੀ ਕੀ ਯਤਨ ਤੁਸੀਂ ਕੀਤੇ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਗੁਰੂ ਰਾਮਦਾਸ ਦੀ ਚਰਨਾਂ ਦੇ ਵਿੱਚ ਹੱਥ ਜੋੜ ਕੇ ਆਪਦੇ ਪਰਿਵਾਰ ਵੱਲੋਂ ਵੀ ਇਹ ਜਿਹੜਾ ਪਰਿਵਾਰ ਇਕੱਠਾ ਗੁਰੂ ਰਾਮਦਾਸ ਦੀ ਕਿਰਪਾ ਹੀ ਆ। ਇਹ ਪਰਿਵਾਰ ਜੋ ਪਾਕਿਸਤਾਨ ਚੋਂ ਆਇਆ ਜੀ, ਪਿੰਡ ਮੀਆਂ ਸਿੰਘ ਵਾਲੇ, ਸਾਡਾ ਪਾਕਿਸਤਾਨ ਦੇ ਵਿੱਚ ਪਿੰਡ ਜਿਹੜਾ ਪੜਾਣਾ ਸੀਗਾ ਜੀ 45 ਚੱਕ, ਜੋ ਬਜ਼ੁਰਗ ਆ ਗਏ ਜੀ ਤੇ ਅਸੀਂ ਇੱਥੇ ਜ਼ਮੀਨ ਸਾਨੂੰ ਲਾਟ ਹੋ ਗਈ। ਇਹ ਸਾਰਾ ਪਰਿਵਾਰ ਉਦੋਂ ਦਾ ਜੀ ਬੜਾ ਕੜੀ ਨਾਲ ਕੜੀ ਜੁੜ ਕੇ ਤੇ ਇੱਕ ਮੈਂ ਤਾਂ ਜੀ ਸਵਰਗ ਸਮਝਦਾ, ਇੱਕ ਰਿਸ਼ਤੇ ਵਜੋਂ ਮੈਂ ਕਹਿੰਦਾ ਵੀ ਮੈਂ ਇਹ ਜਿਹੜੀਆਂ ਮੇਰੀਆਂ ਨੂੰਹਾਂ ਰਿਸ਼ਤੇ ਵਜੋਂ ਆਪਾਂ ਸਮਾਜ 'ਚ ਕਹਿੰਦੇ, ਪਰ ਸਾਡੀਆਂ ਧੀਆਂ।
ਸੋ ਏਡੇ ਵੱਡੇ ਪਰਿਵਾਰ ਦੇ ਵਿੱਚ ਤੁਸੀਂ ਆਪਣਾ ਗੁਜ਼ਾਰਾ ਕਰ ਲਿਓ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਔਰ ਇਸ ਸਮੇਂ ਦੇ ਵਿੱਚ ਰਹਿਣ ਵਾਲੇ ਜੋ ਮਾਹੌਲ ਹੈ, ਮਾਹੌਲ ਦੇ ਅਕੋਰਡਿੰਗ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਹਾਂਜੀ, ਮੈਂ ਸਾਰਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਸਾਡੀ ਫੈਮਿਲੀ ਇਕੱਠੀ ਰਹਿੰਦੀ ਹੈ ਜੀ, ਇਵੇਂ ਰਹਿਣਾ ਚਾਹੀਦਾ ਹੈ। ਸਾਡੇ ਚਾਚਾ ਜੀ, ਸਾਡੇ ਡੈਡੀ ਜੀ, ਸਾਡੇ ਮਤਲਬ ਸਹੁਰਾ ਸਾਹਿਬ ਨਹੀਂ ਗੇ, ਸਾਡੇ ਪਿਤਾ ਨੇ, ਸਾਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਦਿੰਦੇ ਨੇ ਤੇ ਸਾਡੇ ਹਰ ਦੁੱਖ ਸੁੱਖ ਵਿੱਚ ਸਾਡਾ ਸਾਥ ਦਿੰਦੇ ਨੇ। ਜਿਸ ਦਿਨ ਦੇ ਇਸ ਘਰੇ ਆਏ ਆ ਜੀ, ਸਾਨੂੰ ਕਿਸੇ ਗੱਲ ਦੀ ਕਮੀ ਨਹੀਂ ਮਹਿਸੂਸ ਹੋਈ ਤੇ ਇਹ ਸਭ ਕੁਝ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਆ। ਗੁਰੂ ਰਾਮਦਾਸ ਜੀ ਨੇ ਸਾਡੇ ਸਿਰ ਤੇ ਹੱਥ ਰੱਖਿਆ ਤੇ ਇਹ ਸਾਰਾ ਪਰਿਵਾਰ ਇਕੱਠਾ ਰਹਿ ਰਿਹਾ। ਇਹ ਤਾਂ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਜਿਵੇਂ ਸਾਡਾ ਪਰਿਵਾਰ ਇਕੱਠਾ ਰਹਿੰਦਾ, ਸਾਰਿਆਂ ਨੂੰ ਇਸੇ ਤਰ੍ਹਾਂ ਰਹਿਣਾ ਚਾਹੀਦਾ ਤੇ ਇੱਕ ਦੂਜੇ ਦਾ ਦੁੱਖ ਸੁੱਖ ਵਿੱਚ ਸਾਥ ਦੇਣਾ ਚਾਹੀਦਾ ਜੀ।
ਕਿੰਨਾ ਸਮਾਂ ਹੋ ਗਿਆ ਤੁਹਾਡੇ ਵਿਆਹ?
ਹਾਂਜੀ, ਮੇਰੇ ਵਿਆਹ ਨੂੰ 21 ਸਾਲ ਹੋ ਗਏ ਆ ਜੀ।
ਤੇ ਜਦੋਂ ਤੁਸੀਂ ਵਿਆਹ ਕੇ ਇਸ ਪਰਿਵਾਰ ਦੇ ਵਿੱਚ ਆਏ ਸੀ, ਐਡਾ ਵੱਡਾ ਪਰਿਵਾਰ ਤੁਹਾਨੂੰ ਅੱਗੋਂ ਮਿਲਿਆ, ਉਸ ਟਾਈਮ ਤੇ ਮਨ ਦੇ ਵਿੱਚ ਕੀ ਚੱਲ ਰਿਹਾ ਸੀ ਵੀ ਐਡੇ ਵੱਡੇ ਪਰਿਵਾਰ ਦੇ ਵਿੱਚ ਤੁਸੀਂ ਇੱਕ ਮੈਂਬਰ ਬਣ ਕੇ ਜਾ ਰਹੇ ਹੋ?
ਹਾਂਜੀ, ਜਦੋਂ ਇੱਕ ਬੱਚੀ ਆਉਂਦੀ ਆ, ਇੱਕ ਵਾਰੀ ਤਾਂ ਇਸੇ ਤਰ੍ਹਾਂ ਮਹਿਸੂਸ ਹੁੰਦਾ ਕਿ ਐਡੇ ਵੱਡੇ ਪਰਿਵਾਰ ਵਿੱਚ ਐਡਜਸਟ ਕਰਨਾ ਬਹੁਤ ਔਖਾ ਹੁੰਦਾ। ਤੇ ਚਲੋ ਇਹ ਸਾਰਿਆਂ ਦੇ ਸਾਥ ਨਾਲ ਹੀ ਹੋ ਸਕਿਆ ਵੀ ਪਿਆਰ ਮਿਲਿਆ ਤੇ ਚਲੋ ਕਿਸੇ ਵੀ ਕਮੀ ਨਹੀਂ ਮਹਿਸੂਸ ਹੋਈ। ਹਰ ਦੁੱਖ ਸੁੱਖ ਦੇ ਵਿੱਚ ਇਹਨਾਂ ਨੇ ਸਾਥ ਦਿੱਤਾ। ਰਿਣੀ ਹੈ ਜੀ ਇਹਨਾਂ ਦੇ ਜੋ ਸਾਨੂੰ ਇੰਨਾ ਪਿਆਰ ਦਿੱਤਾ, ਸਾਨੂੰ ਪਿਛਲਿਆਂ ਦੀ ਯਾਦ ਹੀ ਨਹੀਂ ਆਉਣ ਦਿੱਤੀ ਕਦੇ।
ਇਸ ਪਰਿਵਾਰ ਦੇ ਵਿੱਚ ਕਿੰਨੀ ਦੇਰ ਤੋਂ ਕੰਮ ਕਰ, ਕਿਸ ਤਰ੍ਹਾਂ ਦਾ ਲੱਗਦਾ ਹੈ?
ਹੋਰ 20 ਸਾਲ ਬਹੁਤ ਵਧੀਆ ਜੀ, ਆਪਣੇ ਆਪ ਦਾ ਪਰਿਵਾਰ ਹੈ ਜੀ, ਆਪਦੇ ਪਰਿਵਾਰ ਤੇ ਜਾਣੀ ਕਿ ਰਹਿੰਦੇ ਆ ਵੀ ਕੋਈ ਦਿੱਕਤ ਨਹੀਂ ਹੈਗੀ ਜੀ। ਵਧੀਆ ਹੱਸ ਖੇਡ ਕੇ ਦਿਨ ਲੰਘਦੇ, ਬਹੁਤ ਵਧੀਆ ਜੀ, ਬਹੁਤ ਵਧੀਆ ਪਰਿਵਾਰ ਹੈ ਜੀ। ਹਾਂਜੀ, ਜਾਣੀ ਕਿ ਘਰ ਦਾ ਤਰ੍ਹਾਂ ਰਹਿੰਦੇ ਹਾਂ, ਸਾਨੂੰ ਕੋਈ ਮਹਿਸੂਸ ਨਹੀਂ ਹੁੰਦਾ ਵੀ ਕੰਮ ਵਾਲੇ ਆ ਚਾਹੇ।
ਸੋ ਇਹ ਤਸਵੀਰਾਂ ਦੇਖ ਰਹੇ ਸੀ ਤੁਸੀਂ ਜੀਰਾ ਦੇ ਪਿੰਡ ਮਈਆ ਸਿੰਘ ਵਾਲਾ ਤੋਂ, ਜਿੱਥੇ ਇਹ ਗੁਰੂਸਿੱਖ ਪਰਿਵਾਰ ਹੈ ਔਰ ਇਸ ਪਰਿਵਾਰ ਦੇ ਵਿੱਚ ਕਰੀਬ 17 ਤੋਂ 18 ਮੈਂਬਰ ਨੇ, ਛੋਟੇ ਛੋਟੇ ਬੱਚੇ ਨੇ। ਲੇਕਿਨ ਜੇ ਗੱਲ ਕੀਤੀ ਜਾਵੇ ਤਾਂ ਗੁਰੂ ਨਾਮ ਲੇਵਾ ਸੰਗਤ ਦੇ ਰੂਪ ਵਿੱਚ ਇਹ ਪਰਿਵਾਰ ਰਹਿ ਰਿਹਾ। ਸਾਰਾ ਹੀ ਪਰਿਵਾਰ ਸਵੇਰੇ ਉੱਠ ਕੇ ਸਿਮਰਨ ਕਰਦਾ, ਉਸ ਮਾਲਕ ਦਾ ਨਾਮ ਧਿਆਉਂਦਾ, ਤਾਂ ਉਸ ਤੋਂ ਬਾਅਦ ਜਿਹੜਾ ਆਪਣਾ ਕਾਰੋਬਾਰ ਸ਼ੁਰੂ ਕਰਦੇ ਨੇ। ਸੋ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India news Punjab. Camera person ਦੇ ਨਾਲ ਮੈਂ ਸਤੀਸ਼ ਵਿੱਚ ਇੰਡੀਆ।